ਭਾਜੀ, ਤੁਹਾਡੇ ਨਾਲ ਕੋਈ ਗੱਲ ਨਹੀਂ। 4 ਦਿਨ, 4 ਦਿਨ ਹੀ ਮਰਦੇ ਰਹੇ, 4 ਦਿਨ।
ਮੇਰੀ ਗੱਲ ਸੁਣ, ਮੈਂ ਤੁਹਾਡੇ ਗੱਲ ਨਾਲ ਸਹਿਮਤ ਹਾਂ।
ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਤੁਸੀਂ ਸਾਡੇ ਨਾਲ ਸਹਿਮਤ ਹਾਂ। ਕੋਈ ਪਿੱਛੇ, ਆਪਾਂ ਗਾਲ ਨਹੀਂ ਕੱਢਦੇ ਕਿਸੇ ਨੂੰ, ਆਪਾਂ ਗਾਲ ਨਹੀਂ ਕੱਢਾਂਗੇ ਕਿਸੇ ਨੂੰ।
ਬੋਰੀਆਂ, ਮੰਗੀਆਂ।
ਬੋਰੀਆਂ, ਬੋਰੀਆਂ ਸਿਰਫ ਬੋਰੀਆਂ ਮੰਗੀਆਂ, ਕੁਛ ਨਹੀਂ। ਪਿਆਰ ਨਾਲ ਤੁਸੀਂ ਜਿਹੜੀ ਮਰਜ਼ੀ ਗੱਲ ਕਰੋ।
ਇੱਥੇ ਬੋਰੀਆਂ ਮੰਗੀਆਂ।
ਭਾਜੀ, ਵਾਪਸ ਜਾਣ ਦੇ। ਵਾਪਸ ਜਾਣ ਦੇ।
ਤੁਹਾਡਾ ਧੰਨਵਾਦ, ਤੁਸੀਂ ਸਾਡਾ ਪਿੰਡ ਵੇਖ ਲਿਆ।
ਹਾਂ।
ਪਿੱਛੇ ਚੱਲ ਜਾਓ।
ਨਹੀਂ, ਵਾਪਸ ਜਾ, ਪਾਸੇ ਤੱਕ ਆਉਣ ਆਇਓ ਭਾਜੀ। ਜਾਣ ਦੇ, ਜਾਣ ਦੋ। ਮੇਰਾ ਫੁੱਦੂ ਬਣਾਉਣਾ ਆਉਂਦਾ ਜੈਨਪੁਰ ਨੂੰ। ਵਾਪਸ ਕਰ, ਹਟ। ਭੈਣ ਦਾ ਫੁੱਦੂ ਸਮਝਦਾ ਲੋਕਾਂ ਨੂੰ ਓਏ।
ਬਦਮਾਸ਼ੀ ਸਮਝੋ ਭਾਜੀ, ਬਦਮਾਸ਼ੀ ਸਮਝੋ। ਬਦਮਾਸ਼ੀ ਸਮਝੋ, ਜੋ ਮਰਜ਼ੀ ਸਮਝੋ, ਜੋ ਮਰਜ਼ੀ।
ਓ ਵੀਰ, ਬਾਈ, ਪਿੰਡ ਬੜਾ ਖਰਾਬ ਹੈ, ਚੱਲ ਜਾਓ।
ਜੋ ਮਰਜ਼ੀ।
ਪਿੰਡ ਬੜਾ ਔਖਾ ਪਾ।
ਇੱਕ ਮਿੰਟ ਨਹੀਂ ਸੌਂ ਕੇ ਵੇਖਿਆ 4 ਦਿਨ। ਆ ਹੁਣ ਸੌਂ ਕੇ ਤੇ ਹੁਣ ਗਾਲਾਂ ਕੱਢਣ ਦਿਲ ਕਰੇ ਤੁਹਾਨੂੰ। ਭਾਜੀ, ਤੁਹਾਡੇ ਨਾਮ ਦਾ
ਨਹੀਂ, ਨਹੀਂ ਪਾ, ਕੋਈ ਗੱਲ ਨਹੀਂ, ਨਹੀਂ, ਜਾਓ, ਜਾਓ। ਅਸੀਂ ਸਾਂਭ ਲਾਂਗੇ। ਅਸੀਂ ਸਾਂਭ ਲਾਂਗੇ ਯਾਰ, ਅੱਗੇ ਵੀ ਸਾਂਭਿਆ, ਅੱਗੇ ਵੀ ਸਾਂਭਿਆ, ਪਹਿਲਾਂ ਵੀ ਸਾਂਭ ਲਓ।
ਮੁਰਦਾਬਾਦ, ਮੁਰਦਾਬਾਦ! ਚਾਰ ਪੰਜ ਨਹੀਂ ਲੱਭਣਾ ਚਾਹੀਦਾ। ਨਹੀਂ, ਗਾਲ ਨਹੀਂ ਕਰਨੀ।
ਮੈਨੂੰ ਭਾਈ ਸਰਦਾਰ ਜੀ।
ਮੁਰਦਾਬਾਦ, ਮੁਰਦਾਬਾਦ, ਸ਼ਮਸ਼ੇਰ ਸਿੰਘ ਮੁਰਦਾਬਾਦ।
ਓਏ, ਤੁਹਾਡੇ ਬੱਚੇ ਰੋਂਦੇ, ਕੋਈ ਕੰਜਰ ਨਹੀਂ ਆਇਆ। ਸਮਝ ਗਏ ਤੁਸੀਂ? ਅਸੀਂ ਤੁਹਾਡੇ ਮੁੰਡੇ ਦਾ ਟੱਬਰ ਸੁੱਟਣਾ ਇਹਨੂੰ। ਤੁਹਾਡੀ ਇੱਜ਼ਤ ਕੀਤੀ ਆ।
ਜਬੜੇ।
ਅਸੀਂ ਤੁਹਾਡੀ ਇੱਜ਼ਤ ਕੀਤੀ ਇਹਨੂੰ ਖਿੱਚ ਕੇ ਟੱਬਰ ਸੁੱਟਣਾ ਇਹਨੂੰ।
ਡਾਂਗਾਂ ਲਿਆ ਫੜ ਕੇ ਕਰੋ। ਉਹ ਪਿੰਡ ਕਿਸੇ ਦੇ ਘਰ ਵੜਦਾ ਨਾ। ਬਾਹਰ ਕੱਢ ਕੇ ਨਾ ਬਾਹਰ। ਬਾਹਰ ਕੱਢ ਕੇ ਨਾ ਬਾਹਰ।